ਸ਼੍ਰੀ ਗੁਰਪਾਲ ਠੇਕੇਦਾਰ budhlada ਵੱਲੋਂ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਅੱਜ ਆਪਣੇ ਪੰਪ ਦੇ ਨਵੇਂ ਖੁਸ਼ੀ ਹੋਣ ਦੇ ਸੰਬੰਧ ਦੇ ਵਿੱਚ ਅੱਜ ਗੁਰੂ ਦਾ ਅਤੁੱਟ ਲੰਗਰ ਅ, ਲਗਾਇਆ ਗਿਆ, ਜਿਸ ਵਿੱਚ ਪੰਜ ਪਿਆਰਿਆਂ ਨੂੰ ਅ, ਗੁਰਪਾਲ ਠੇਕੇਦਾਰ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਅਤੇ ਇਹਨਾਂ ਜਿੰਨੇ ਵੀ ਅ, ਗੁਰਸਿੱਖ ਜਿਹੜੇ ਇੱਥੇ ਆਏ ਸਨ, ਸਭ ਨੂੰ ਅ, ਲੰਗਰ ਛਕਵਾਇਆ ਅਤੇ ਆਪਣੀ ਪੂਰੀ ਸ਼ਰਧਾ ਅਤੇ ਪੂਰੀ ਅ, ਸੇਵਾ ਦੇ ਨਾਲ ਜਿਹੜਾ ਅ, ਗੁਰੂ ਪਾਲ ਠੇਕੇਦਾਰ ਵੱਲੋਂ ਲੰਗਰ ਲਗਾਇਆ ਗਿਆ ਅਤੇ ਅ, ਇਹਨਾਂ ਦੇ ਅ, ਵੱਲੋਂ ਅ, ਜਿਹੜਾ ਪ੍ਰਸ਼ਾਦ ਅ, ਜਿੰਨੀਆਂ ਵੀ ਸੰਗਤਾਂ ਇਸ ਮੌਕੇ ਉੱਤੇ ਪਹੁੰਚੀਆਂ, ਸਭ ਨੂੰ ਜਿਹੜਾ ਅ, ਮ, ਪ੍ਰਸ਼ਾਦ ਦਿੱਤਾ ਗਿਆ ਅਤੇ ਬ੍ਰੈਡ ਅਤੇ ਚਾਹ ਦਾ ਲੰਗਰ, ਅ, ਬੜਾ ਵੱਡਾ ਭੰਡਾਰਾ ਜਿਹੜਾ ਗੁਰਪਾਲ ਠੇਕੇਦਾਰ ਵੱਲੋਂ ਲਗਾਇਆ ਗਿਆ ਹੈ ਅਤੇ ਗੁਰਦੁਆਰਾ ਸਭਾ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕੀਤਾ ਗਿਆ, ਕਿਉਂਕਿ ਇਹਨਾਂ ਨੇ ਅ, ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਬਹੁਤ ਵੱਡਾ ਜਿਹੜਾ ਅ, ਜਿਹੜਾ ਇਹਨਾਂ ਨੇ ਸੇਵਾ ਨਿਭਾਈ ਹੈਗੀ ਆ। ਅ, ਅਸੀਂ ਆਪਦੇ ਚੈਨਲ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਨਵੇਂ ਪੰਪ ਦੀਆਂ ਵੀ ਵਧਾਈ ਦਿੰਦੇ ਹਾਂ। ਅ, ਵਾਹਿਗੁਰੂ ਇਸੇ ਤਰ੍ਹਾਂ ਇਸ ਪੰਪ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਦਿਨ ਦੁ- ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਕਿਉਂਕਿ ਇਹ ਸੇਵਾ ਹਰ ਇੱਕ ਕਿਸੇ ਦੇ ਅ, ਵੱਸ ਦੀ ਗੱਲ ਨਹੀਂ ਹੈਗੀ, ਜਿਹੜੀ ਇਹ ਸੇਵਾ ਅੱਜ ਇਹ ਕਰਕੇ ਜਿਹੜੀ ਇਹਨਾਂ ਨੇ ਕੀਤੀ ਹੈ। ਤਾਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਗੁਰਪਾਲ ਠੇਕੇਦਾਰ ਸਾਹਿਬ ਦੇ ਅਤੇ ਉਹਨਾਂ ਦੇ ਸੁਪੁੱਤਰ ਅ, ਯਾਦੂ ਜੀ ਦੇ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਗੋਲਕ ਦੇ ਵਿੱਚ ਬੇਅੰਤ ਮਾਇਆ ਦੀ ਸੇਵਾ ਸਮਰਪਿਤ ਕੀਤੀ ਅਤੇ ਬੜੀ ਸ਼ਰਧਾ ਦੇ ਨਾਲ ਜਿਹੜਾ ਇਹਨਾਂ ਨੇ ਗੁਰਪੁਰਬ ਦਾ ਤਿਉਹਾਰ ਜਿਹੜਾ ਮਨਾਇਆ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਪੰਜ ਪਿਆਰਿਆਂ ਦਾ ਵੀ ਇਹਨਾਂ ਨੇ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਜ ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅ, ਦਸ਼ਮੇਸ਼ ਪਿਤਾ ਜੀ ਦਾ ਜਿਹੜਾ ਜਨਮ ਦਿਹਾੜਾ, ਜਿਹੜਾ ਗੁਰਪੁਰਬ ਦਾ ਪ੍ਰਕਾਸ਼ ਉਤਸਵ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ ਅਤੇ ਸਮੂਹ ਸਾਧ ਸੰਗਤ ਨੇ ਅ, ਦੂਰੋਂ ਦੂਰੋਂ ਆ ਕੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਅਤੇ ਭੈਣਾਂ ਵੱਲੋਂ ਅ, ਝਾੜੂ ਲਗਾ ਕੇ ਅ, ਜਿਹੜੀ ਅ, ਸੇਵਾ ਕੀਤੀ ਹੈ। ਤਾਂ ਬੜਾ ਵਧੀਆ ਜਿਹੜਾ ਇਹਨਾਂ ਨੇ ਅ, ਜਿਹੜਾ ਸ- ਸੇਵਾ ਕੀਤੀ। ਬੱਚਿਆਂ ਨੇ ਆਪਣੇ ਅ, ਕਰਤੱਵ ਦਿਖਾ ਕੇ ਇਸ ਸੇਵਾ ਨੂੰ ਬੜਾ ਵੱਡਾ ਯੋਗਦਾਨ ਦਿੱਤਾ। ਤਾਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਨੇ ਹਿੱਸਾ ਪਾਇਆ, ਅਤੇ ਗੁਰਪਾਲ ਠੇਕੇਦਾਰ ਦਾ ਸਪੈਸ਼ਲੀ ਤੌਰ 'ਤੇ ਧੰਨਵਾਦ, ਜਿਨ੍ਹਾਂ ਨੇ ਆਪਣੀ ਮਾਇਆ ਦੇ ਵਿੱਚੋਂ ਦਸਵਾਂ ਹਿੱਸਾ ਜਿਹੜਾ ਸਾਧ ਸੰਗਤ ਦੇ ਲਈ ਗੁਰਪੁਰਬ ਦੇ ਵਿੱਚ ਜਿਹੜਾ ਲੰਗਰ ਵਰਤਾਇਆ। ਧੰਨਵਾਦ, ਮਿਲਦੇ ਹਾਂ ਤੁਹਾਨੂੰ ਅਗਲੀ ਨੈਕਸਟ।